ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਆ ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਜੇ। ਆ ਵੀਰ ਜੀ, ਸੁਪਰ ਸੀਡਰ ਹੈਗਾ ਜੇ ਵੀਰ ਕੋਲ, ਦੋ ਹਜ਼ਾਰ ਇੱਕੀ ਮਾਡਲ, ਰੇਟ ਸਿਰਫ ਇੱਕ ਲੱਖ ਪੈਂਤੀ ਹਜ਼ਾਰ ਤੇ ਕੋਕਾ ਪੀਸ ਪਿਆ ਵੀਰ ਜੀ, ਬਿਲਕੁਲ ਨਵਿਆਂ ਵਰਗਾ ਤੇ ਬਹੁਤ ਵਧੀਆ ਜੇ। ਤੇ ਇਹ ਵੀਰ ਜੀ, ਇਹ ਹੈਗਾ ਜੇ ਏਰੀਆ ਤਰਨਤਾਰਨ ਮਾਝਾ, ਤੇ ਇਹ ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਸਾਫ ਸੁਥਰਾ ਪਿਆ ਜੇ ਵੀਰ ਮੇਰਿਆ, ਸ਼ੋਰੂਮ ਕੰਡੀਸ਼ਨ 'ਚ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਸੁਪਰ ਸੀਡਰ ਜੇ। ਤੇ ਵੀਰ ਨਾਲ ਕਰ ਲਓ ਕਨੈਕਟ ਜਿਹੜੇ ਵੀਰ ਨੇ ਖਰੀਦਣਾ ਜੇ। ਵੀਰ ਨੇ ਕੱਲੀ ਕੱਲੀ ਫੋਟੋ ਪਾਈ ਹੋਈ ਆ ਤੇ ਰੇਟ ਵੀ ਵੈਸੇ ਵੀਰ ਦਾ ਜਾਇਜ਼ ਏ, ਤੇ ਵੀਰ ਤੁਹਾਡਾ ਮੌਕੇ ਤੇ ਫੁੱਲ ਮਾਣ ਤਾਣ ਹੋਰ ਵੀ ਕਰਨਗੇ। ਵੀਰ ਜੀ, ਲਾਸਟ ਤੱਕ ਵੀਡੀਓ ਨੂੰ ਵੇਖਿਆ ਜੇ, ਅੱਗੇ ਵੀ ਸੰਦ ਹੋਰ ਬਥੇਰੇ ਹੈਗੇ ਵਿਕਾਊ। ਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ। ਇੱਕ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਇਹ ਵੀਰ ਕੋਲ ਵੀਰ ਜੀ ਅੱਗੇ ਆਪਾਂ ਲੈ ਕੇ ਆ ਗਏ ਆ ਸਵਿਫਟ ਗੱਡੀ, ਨਗ ਪੀਸ ਜਿਹਨੂੰ ਆਪਾਂ ਕਹਿ ਦਿੰਨੇ ਆ, ਦੋ ਹਜ਼ਾਰ ਤੇਰਾਂ ਮਾਡਲ ਆ ਜੀ। ਇਹ ਪੰਜਾਬ ਨੰਬਰ, ਇੰਜਣ ਤੇ ਗੇਅਰ ਦੀ ਫੁੱਲ ਗਰੰਟੀ ਆ, ਰੰਗ ਪੇਂਟ ਦੀ ਸਾਫ ਰੀਜਨਲ ਗੱਡੀ ਆ। ਰੇਟ ਵੀਰ ਦਾ ਤਿੰਨ ਲੱਖ ਪੰਦਰਾਂ ਹਜ਼ਾਰ ਆ। ਬਾਕੀ ਪਾਇਆ ਹੋਇਆ ਰੇਟ ਵੀਰ ਜੀ ਮੌਕੇ ਤੇ ਮਾਣ ਤਾਣ ਫੁੱਲ ਵੀਰ ਕਰਨਗੇ। ਤੇ ਬਹੁਤ ਵਧੀਆ ਗੱਡੀ ਆ ਵੀਰ ਜੀ, ਤੇ ਇਸੇ ਤਰਨ ਤਾਰਨ ਜ਼ਿਲ੍ਹੇ ਦਾ ਹੀ, ਚਲੋ ਆਪਾਂ ਵਿੱਚ ਨੰਬਰ ਨਹੀਂ ਬੋਲਦੇ, ਲੋਕਲ ਨੰਬਰ ਆ ਵੀਰ ਜੀ। ਬਹੁਤ ਹੀ ਜ਼ਿਆਦਾ ਘੱਟ ਚੱਲੀ ਜਿਹਨੂੰ ਆਪਾਂ ਗੱਡੀ ਕਹਿੰਦੇ ਆ, ਉਹ ਆ ਕਿ ਮਤਲਬ ਵੀ ਜ਼ਿਆਦੀ ਗੱਡੀ ਅੱਡਿਆਂ ਤੇ ਨਹੀਂ ਗੀ ਚੱਲੀ ਤੇ ਘਰ ਦੀ ਗੱਡੀ ਆ ਵੀਰ ਜੀ। ਤੇ ਜਿਹੜੇ ਵੀਰ ਨੇ ਸੰਪਰਕ ਕਰਨਾ ਹੈ ਤੇ ਨੰਬਰ ਵੀਰ ਦਾ ਸਕਰੀਨ ਤੇ ਦਿੱਤਾ ਹੈ, ਤੇ ਵੀਰ ਨੇ ਅੰਦਰੋਂ ਬਾਹਰੋਂ ਫੋਟੋਆਂ ਸਾਰੀਆਂ ਪਾਈਆਂ ਹੋਈਆਂ ਨੇ। ਅੱਗੇ ਆ ਗਏ ਜੀ, ਇਸੇ ਇੱਕੇ ਵੀਰ ਕੋਲ ਦੋ ਰੀਪਰ ਵਿਕਾਊ ਤੂੜੀ ਵਾਲੇ, ਰਾਜਾ ਕੰਪਨੀ, ਦੋ ਹਜ਼ਾਰ ਚੌਵੀ ਮਾਡਲ ਹੈ ਵੀਰ ਜੀ, ਨਵਾਂ ਹੀ ਬਿਲਕੁਲ ਪਿਆ ਵਾ ਵੀਰ ਦਾ। ਤੇ ਰੀਪਰ ਵੀ ਬਹੁਤ ਵਧੀਆ ਹੈ। ਵੀਰ ਨੇ ਚਾਰੇ ਪਾਸੇ ਚਲੋ ਫੋਟੋਆਂ ਆਪਾਂ ਨੂੰ ਪਾਈਆਂ ਨੇ, ਕੋਕਾ ਪੀਸ ਜੇ। ਤੇ ਇਹ ਰਾਜਾ ਵੀਰ ਜੀ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਹੈ ਵੀਰ ਦਾ, ਤੇ ਬਹੁਤ ਵਧੀਆ ਸਾਫ ਸੁਥਰਾ ਹੈ। ਤੇ ਵੀਰ ਜੀ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ, ਵੀਰ ਦਾ ਨੰਬਰ ਉੱਤੇ ਨਾਲ ਨਾਲ ਹੀ ਕੱਲੀ ਕੱਲੀ ਫੋਟੋ ਤੇ ਚੱਲ ਰਿਹਾ ਹੈ। ਤੇ ਤੇ ਦੂਜਾ ਵੀ ਰਾਜਾ ਕੰਪਨੀ ਦਾ ਵੀਰ ਜੀ, ਦੋ ਹਜ਼ਾਰ ਇੱਕੀ ਮਾਡਲ, ਉਹ ਵੀ ਬਿਲਕੁਲ ਨਵਿਆਂ ਵਾਲੀ ਹਾਲਤ 'ਚ ਕੋਕਾ ਪੀਸ ਰੀਪਰ ਪਿਆ, ਬਹੁਤ ਘੱਟ ਚੱਲਿਆ, ਸ਼ੋਰੂਮ ਕੰਡੀਸ਼ਨ ਜੇ ਵੀਰ ਜੀ, ਕੋਈ ਰੰਗ ਪੇਂਟ ਕਲਮ ਬੁਰਸ਼ ਤਿੱਕਰ ਨਹੀਂ ਗਾ ਲੱਗਾ। ਇਹਦਾ ਰੇਟ ਹੈਗਾ ਜੀ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ।
ਤੇ ਬਹੁਤ ਵਧੀਆ ਵੇਖ ਲਓ ਵੀ ਰਾਜਾ ਕੰਪਨੀ ਦੇ ਦੋਨੇ ਰੀਪਰ ਜੇ, ਇੱਕੇ ਮਾਲਕ ਵੀਰ ਕੋਲ, ਏਰੀਆ ਤਰਨ ਤਾਰਨ ਜੇ, ਯਾਨੀ ਕਿ ਚਾਰੇ ਸੰਦ ਦੇ ਇਸੇ ਵੀਰ ਕੋਲ ਹੀ ਇਹ, ਤਰਨ ਤਾਰਨ ਏਰੀਆ ਜੇ, ਤੇ ਗੱਲ ਕਰ ਲਓ ਵੀਰ ਨਾਲ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਬਾਰਾਂ, Punjab number, engine gear lift ਦੀ ਫੁੱਲ ਗਰੰਟੀ ਆ। ਤੇ ਇਹ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਏਰੀਆ ਵੀਰ ਨੇ ਦੱਸਿਆ ਨਹੀਂ, ਤੇ ਚਲੋ ਤੁਸੀਂ ਵੀਰ ਜੀ ਫੋਨ ਤੇ ਸੰਪਰਕ ਕਰ ਸਕਦੇ ਜੇ, ਰੇਟ ਵੀਰ ਫੋਨ ਤੇ ਦੱਸਣਗੇ। ਬਾਕੀ ਟਰੈਕਟਰ ਬਿਲਕੁਲ ਜੈਨੂਅਨ ਆ, ਕੋਕਾ ਪੀਸ ਟਰੈਕਟਰ ਜੇ, ਕਲਮ ਬੁਰਸ਼ ਤਿੱਕਰ ਨਹੀਂ ਲੱਗੀ। ਤੇ ਕਰ ਲਓ ਸੰਪਰਕ ਮੇਰਾ ਵੀਰ, ਜਿਹੜਾ ਅੱਠ ਸੌ ਪਚਵੰਜਾ ਦਾ ਚਾਹਵਾਨ ਵੀਰ ਏ। ਤੇ ਬਹੁਤ ਵਧੀਆ ਵੀਰ ਨੇ, ਇਸੇ ਇਸੇ ਵੀਰ ਨੇ ਵੀ ਚਾਰੇ ਬੰਨੇ ਹੋਏ ਫੋਟੋਆਂ ਪਾਈਆਂ ਵਾ, ਤੇ ਕਰ ਲਓ ਸੰਪਰਕ। ਅੱਗੇ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਜੀ ਚਾਰ ਸੌ ਪਝੱਤਰ ਡੀ I tractor, ਮੋਟੀ ਕਰੰਕ, ਮਾਡਲ ਉੱਨੀ ਸੌ ਇਕਾਨਵੇਂ, ਟਾਇਰ ਸੱਤਰ ਪੈਸੇ ਪੱਕੀ ਰਬੜ ਵਾਲੇ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ ਟਰੈਕਟਰ, ਤੇ ਵੀਰ ਨੇ ਰੇਟ ਰੱਖਿਆ ਜੀ ਇੱਕ ਲੱਖ ਪੰਜ ਹਜ਼ਾਰ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।